ਕਹਾਣੀ ਕੰਨਖਜੂਰਾ। ਰਾਤ ਅੱਧੀ ਤੋਂ ਬਹੁਤੀ ਲੰਘ ਚੁੱਕੀ ਹੈ। ਲੱਗਦਾ ਉਹਦਾ ਆਖ਼ਰੀ ਪਹਿਰ ਬੀਤ ਰਿਹਾ ਹੈ। ਮੈਂ ਆਪਣੇ ਬੈੱਡਰੂਮ ਵਿੱਚ ਬਿਸਤਰ 'ਤੇ ਲੰਮੀ ਪਈ ਸਵੇਰ ਹੋਣ ਦਾ ਇੰਤਜ਼ਾਰ ਕਰ ਰਹੀ ਹਾਂ। ਮੇਰੇ ਨਾਲ ਮੇਰੀ 20 ਵਰ੍ਹਿਆਂ ਦੀ ਧੀ ਵੀ ਸੁੱਤੀ ਪਈ ਹੈ। ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ ਹੈ। ਮੈਂ ਤਾਂ ਸਾਰੀ ਰਾਤ ਵਿੱਚ ਇੱਕ ਪਲ ਵੀ ਨਹੀਂ ਹਾਂ ਸੌਂ ਸਕੀ। 25 ਵਰ੍ਹਿਆਂ ਦਾ ਹਿਸਾਬ ਜੋੜਦਿਆਂ ਸਾਰੀ ਰਾਤ ਅੱਖਾਂ ਥਾਣੀ ਲੰਘ ਗਈ ਹੈ। ਉਹ 25 ਵਰ੍ਹਿਆਂ ਦਾ ਹਿਸਾਬ ਜਦੋਂ ਮੈਂ ਪਹਿਲੇ ਦਿਨ ਦਾਰ ਜੀ ਦੇ ਸਕੂਟਰ ਪਿੱਛੇ ਬਹਿ ਕੇ ਆਫ਼ਿਸ ਆਈ ਸੀ। ਉਹ ਮੈਨੂੰ ਗੇਟ ਦੇ ਬਾਹਰ ਤੀਕ ਛੱਡ ਕੇ ਮੁੜ ਗਏ ਸਨ। ਉਹਨਾਂ ਮੈਨੂੰ ਆਫ਼ਿਸ ਅੰਦਰ ਜਾ ਕੇ ਡਿਊਟੀ ਜੁਆਇਨ ਕਰਵਾਉਣ ਲਈ ਬਹੁਤ ਕਿਹਾ, ਪਰ ਮੇਰਾ ਮਨ ਨਹੀਂ ਸੀ ਮੰਨਿਆ ਇਸ ਤਰ੍ਹਾਂ ਕਰਨ ਲਈ। ਮੇਰੇ ਅੰਦਰ ਤਾਂ ਜਿਵੇਂ ਹੰਕਾਰ ਜਿਹਾ ਭਰ ਗਿਆ ਸੀ, ਇਹੋ ਸੋਚ ਕਿ ਜਦ ਮੈਂ ਆਪਣੇ ਬਲਬੂਤੇ 'ਤੇ ਸਰਕਾਰੀ ਨੌਕਰੀ ਹਾਸਲ ਕਰ ਸਕਦੀ ਹਾਂ ਤਾਂ ਇਹ ਨੌਕਰੀ ਜੁਆਇਨ ਕਰਨ ਵੇਲੇ ਮੈਨੂੰ ਕਿਸੇ ਦੀ ਮਦਦ ਦੀ ਕੀ ਲੋੜ ਹੈ। ਦਾਰ ਜੀ ਨੇ ਬਹੁਤ ਔਖਿਆਂ ਹੋ ਕੇ ਮੈਨੂੰ ਕਾਲਜ ਤੀਕ ਪੜ੍ਹਾਇਆ ਸੀ। ਉਹਨਾਂ ਦੀ ਪ੍ਰਾਈਵੇਟ ਨੌਕਰੀ ਸੀ, ਇਸ ਲਈ ਘਰ ਵਿੱਚ ਹਮੇਸ਼ਾ ਤੰਗੀ ਦੇ ਦਿਨ ਰਹੇ। ਇਹ ਤਾਂ ਸ਼ੁਕਰ ਹੈ ਕਿ ਦਿੱਲੀ ਜਿਹੇ ਸ਼ਹਿਰ ਵਿੱਚ ਤਾਂ ਆਪਣਾ ਘਰ ਸੀ, ਦੂਜੇ ਟੱਬਰ ਬਹੁਤ ਛੋਟਾ ਸੀ। ਮੇਰੇ ਪੈਦਾ ਹੋਣ ਤੋਂ ਬਾਅਦ ਜਦੋਂ ਵਕਤ ਟੱਪਦਾ ਗਿਆ ਤਾਂ ਦਾਰ ਜੀ ਤੇ ਮਾਂ ਬੇਉਮੀਦ ਹੋ ਗਏ ਸਨ ਕਿ ਉਹਨਾਂ ਘਰ ਸ਼ਾਇਦ ਹੁਣ ਨਵਾਂ ਜੀਅ ਨਹੀਂ ਆਵੇਗਾ। ਪਰ ਜਦੋਂ ਮੈਂ 10 ਸਾਲਾਂ ਦੀ ਹੋਈ ਤਾਂ ਅਚਾਨਕ ਛੋਟੇ ਭਰਾ ਦਾ ਜਨਮ ਹੋਇਆ। ਇਹਨਾਂ 10 ਸਾਲਾਂ ਵਿੱਚ ਮੈਂ ਮਾਪਿਆਂ ਦੀ ਬਹੁਤ ਹੀ ਲਾਡਲੀ ਬਣ ਗਈ ਸੀ। ਭਰਾ ਦੇ ਪੈਦਾ ਹੋਣ 'ਤੇ ਵੀ ਮੇਰੇ ਲਈ ਘਰ ਦੇ ਪਿਆਰ ਵਿੱਚ ਕੋਈ ਕਮੀ ਨਹੀਂ ਆਈ। ਮੈਂ ਦੇਖਣ ਵਿੱਚ ਸ਼ੁਰੂ ਤੋਂ ਬਹੁਤ ਸੋਹਣੀ ਨਿਕਲੀ ਸੀ। ਅਸਲ ਵਿੱਚ ਮੈਂ ਸ਼ਕਲੋਂ ਮਾਂ 'ਤੇ ਗਈ ਸੀ। ਜਦੋਂ ਮੈਂ ਵੱਡੀ ਹੋ ਗਈ ਤਾਂ ਦਾਰ ਜੀ ਕਈ ਵਾਰੀ ਮੰਜੇ 'ਤੇ ਬੈਠੇ ਮੇਰੇ ਵੱਲ ਦੇਖਦੇ ਮੇਰੀ ਮਾਂ ਨੂੰ ਕਹਿ ਦਿਆ ਕਰਦੇ ਸਨ, "ਕੁਲਵੰਤ, ਸ਼ੁਕਰ ਹੈ ਵਾਹਿਗੁਰੂ ਦਾ, ਇਸ ਚੰਦਰੀ ਦੀ ਸ਼ਕਲ ਤੇਰੇ 'ਤੇ ਗਈ ਹੈ। ਜੇ ਕਿਤੇ ਮੇਰੇ 'ਤੇ ਹੁੰਦੀ ਤਾਂ।" ਉਹ ਗੱਲ ਪੂਰੀ ਨਾ ਕਰਦੇ ਤੇ ਇੰਨਾ ਆਖ ਮੇਰੀ ਮਾਂ ਵੱਲ ਵੇਖਣ ਲੱਗ ਜਾਂਦੇ। ਫਿਰ ਮੇਰਾ ਛੋਟਾ ਭਰਾ ਪੈਦਾ ਹੋਣ ਦੇ 2 ਵਰ੍ਹੇ ਪਿੱਛੋਂ ਮਾਂ ਮਰ ਗਈ। ਅਸੀਂ ਦੋਵੇਂ ਭੈਣ-ਭਰਾ ਜਿਹੜੇ ਕਦੇ ਅੱਧੇ ਮਾਂ ਤੇ ਅੱਧੇ ਦਾਰ ਜੀ ਨਾਲ ਜੁੜੇ ਹੋਏ ਸੀ, ਹੁਣ ਪੂਰੇ ਦੇ ਪੂਰੇ ਦਾਰ ਜੀ ਨਾਲ ਜੁੜ ਕੇ ਰਹਿ ਗਏ। ਉਹਨਾਂ ਬਹੁਤ ਔਖਿਆਂ ਹੋ ਨਾਨੀ ਦੀ ਮਦਦ ਨਾਲ ਸਾਨੂੰ ਵੱਡਾ ਕੀਤਾ। ਆਪਣੇ ਜੀਵਨ ਵਿੱਚ ਜਦੋਂ ਵੀ ਮੈਂ ਕਿਸੇ ਖੁੱਲ੍ਹੀ ਚਿੱਟੀ ਦਾੜ੍ਹੀ ਵਾਲੇ ਬੰਦੇ ਨੂੰ ਵੇਖਿਆ ਤਾਂ ਮੈਨੂੰ ਉਸ 'ਤੇ ਹਮੇਸ਼ਾ ਦਾਰ ਜੀ ਹੋਣ ਦਾ ਭਰਮ ਪਿਆ ਤੇ ਉਸ 'ਤੇ ਬਹੁਤ ਪਿਆਰ ਜਿਹਾ ਵੀ ਆਇਆ। ਜਦੋਂ ਮਾਂ ਪੂਰੀ ਹੋਈ, ਉਸ ਵੇਲੇ ਮੈਂ ਮਸਾਂ 12 ਸਾਲਾਂ ਦੀ ਸੀ। ਹੁਣ ਮੈਨੂੰ ਪੜ੍ਹਾਈ ਦੇ ਨਾਲ-ਨਾਲ ਘਰ ਦਾ ਕੰਮ ਵੀ ਕਰਨਾ ਪੈਂਦਾ ਸੀ। ਦਾਰ ਜੀ ਦੀ ਪ੍ਰਾਈਵੇਟ ਨੌਕਰੀ ਹੋਣ ਕਰਕੇ ਉਹਨਾਂ ਨੂੰ ਬਹੁਤ ਘੱਟ ਛੁੱਟੀ ਮਿਲਦੀ ਸੀ। ਉਹਨਾਂ ਕੋਲ ਜੇ ਵਕਤ ਹੁੰਦਾ ਤਾਂ ਉਸ ਵਿੱਚ ਵੀ ਉਹ ਆਪਣਾ ਹੀ ਕੰਮ ਕਰਦੇ ਰਹਿੰਦੇ। ਤਦ 2 ਸਾਲਾਂ ਦੇ ਭਰਾ ਨੂੰ ਮੈਂ ਹੀ ਸਾਂਭਦੀ। ਜਦੋਂ ਮੈਂ ਦਿਨੇ ਸਕੂਲ ਜਾਂਦੀ, ਉਸ ਨੂੰ ਪੜੋਸੀਆਂ ਘਰ ਛੱਡ ਜਾਂਦੀ। ਪੜ੍ਹਾਈ ਵਿੱਚ ਮੈਂ ਸਲਾਰੂ ਤੋਂ ਚੰਗੀ ਸੀ।
ਮੈਂ ਕਦੇ ਕੋਈ ਟਿਊਸ਼ਨ ਨਹੀਂ ਰੱਖੀ ਸੀ, ਕਦੇ ਕਿਸੇ ਕੋਲੋਂ ਮਦਦ ਨਹੀਂ ਲਈ ਸੀ। ਮੈਂ ਤਾਂ ਵੀ ਕਲਾਸ ਵਿੱਚ ਦੂਜੀ-ਤੀਜੀ ਪੋਜੀਸ਼ਨ ਲੈਂਦੀ ਰਹੀ ਸੀ। ਹਾਈ ਸਕੂਲ ਪਾਸ ਕਰਕੇ ਮੈਂ ਕਾਲਜ ਚਲੀ ਗਈ ਅਤੇ ਉੱਥੇ ਹਿਸਾਬ ਆਨਰ ਲੈ ਲਿਆ। ਮੈਨੂੰ ਮੁੱਢ ਤੋਂ ਹੀ ਹਿਸਾਬ ਬਹੁਤ ਚੰਗਾ ਲੱਗਦਾ ਸੀ। ਬੀ.ਏ. ਮੈਂ ਫਸਟ ਕਲਾਸ ਵਿੱਚ ਪਾਸ ਕੀਤੀ ਸੀ। ਭਰਾ ਵੀ ਪੜ੍ਹਾਈ ਵਿੱਚ ਚੰਗਾ ਸੀ, ਪਰ ਮੇਰੇ ਜਿਹਾ ਨਹੀਂ। ਦਾਰ ਜੀ ਭਾਵੇਂ ਮੈਨੂੰ ਅੱਗੇ ਪੜ੍ਹਾਉਣਾ ਚਾਹੁੰਦੇ ਸਨ, ਪਰ ਮੈਂ ਇਸ ਤਰ੍ਹਾਂ ਨਹੀਂ ਕੀਤਾ। ਨੌਕਰੀ ਲਈ ਕਈ ਕੰਪੀਟੀਸ਼ਨ ਦਿੱਤੇ। ਅਖੀਰ ਮੈਨੂੰ ਸਰਕਾਰੀ ਨੌਕਰੀ ਮਿਲ ਗਈ। ਅੱਜ ਦਾਰ ਜੀ ਮੈਨੂੰ ਉਸੇ ਨੌਕਰੀ ਲਈ ਸਕੂਟਰ 'ਤੇ ਬਿਠਾ ਆਫ਼ਿਸ ਦੇ ਬਾਹਰਲੇ ਵੱਡੇ ਗੇਟ ਤੀਕ ਛੱਡ ਕੇ ਗਏ ਨੇ। ਉਹ ਕਿੱਕ ਮਾਰ ਕੇ ਸਕੂਟਰ ਸਟਾਰਟ ਕਰਕੇ ਚਲੇ ਜਾਂਦੇ ਨੇ ਤੇ ਮੈਂ ਕਿੰਨਾ ਚਿਰ ਉਹਨਾਂ ਜਾਂਦਿਆਂ ਦੀ ਪਿੱਠ ਨੂੰ ਵੇਖਦੀ ਰਹਿੰਦੀ ਹਾਂ, ਜਦੋਂ ਤੀਕ ਕਿ ਉਹ ਮੇਰੀਆਂ ਅੱਖਾਂ ਤੋਂ ਓਝਲ ਨਹੀਂ ਹੋ ਜਾਂਦੇ। ਮੈਂ ਹੱਥ ਵਿੱਚ ਪਰਸ ਫੜੀ ਆਫ਼ਿਸ ਦੀ ਬਿਲਡਿੰਗ 'ਚ ਦਾਖ਼ਲ ਹੁੰਦੀ ਹਾਂ। ਅੰਦਰ ਇੱਕ ਵੱਡਾ ਸਾਰਾ ਹਾਲ ਹੈ, ਜਿਸ ਵਿੱਚ ਸੱਤ-ਅੱਠ ਮੇਜ਼ਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇੜੇ ਕੁਰਸੀਆਂ 'ਤੇ ਬੈਠੇ ਬਾਬੂ ਕੰਮ ਕਰ ਰਹੇ ਨੇ। ਉਹਨਾਂ ਵਿੱਚ ਤਿੰਨ ਔਰਤਾਂ ਵੀ ਨੇ, ਬੱਸ ਐਵੇਂ ਭਾਰੇ ਜਿਹੇ ਸਰੀਰ ਵਾਲੀਆਂ, ਜਿਨ੍ਹਾਂ ਵਿੱਚੋਂ ਦੋ ਤਾਂ ਫਾਈਲਾਂ 'ਤੇ ਸਿਰ ਝੁਕਾਈ ਲਿਖੀ ਜਾ ਰਹੀਆਂ ਨੇ ਤੇ ਤੀਜੀ ਐਵੇਂ ਫਾਈਲ ਵੱਲ ਦੇਖੀ ਜਾ ਰਹੀ ਹੈ। ਲੱਗਦੈ ਉਹ ਕੁਝ ਸੋਚ ਰਹੀ ਹੈ। ਹਾਲ ਦੇ ਅਖੀਰ 'ਤੇ ਤਿੰਨ ਕੈਬਿਨ ਬਣੇ ਹੋਏ ਨੇ, ਜਿਹੜੇ ਹਾਲ ਵਿੱਚ ਪਾਰਟੀਸ਼ਨ ਕਰ ਕੇ ਬਣਾਏ ਹੋਏ ਨੇ। ਤਿੰਨਾਂ ਦੇ ਬਾਹਰ ਉਹਨਾਂ ਦੇ ਅੰਦਰ ਬੈਠੇ ਅਫ਼ਸਰਾਂ ਦਿਆਂ ਨਾਵਾਂ ਦੀਆਂ ਨੇਮ ਪਲੇਟਾਂ ਲਟਕ ਰਹੀਆਂ ਨੇ। ਮੈਂ ਸਭ ਤੋਂ ਪਹਿਲਾਂ ਟੇਬਲ ਦੇ ਮੂਹਰੇ ਜਾ ਕੇ ਖੜ੍ਹੀ ਹੋ ਜਾਂਦੀ ਹਾਂ, ਜਿਸ ਦੇ ਪਿੱਛੇ ਕਰ ਕੇ ਕੁਰਸੀ 'ਤੇ ਇੱਕ ਅਧੇੜ ਉਮਰ ਦਾ ਬੰਦਾ ਬੈਠਾ, ਇੰਨਾ ਸੁਕੜੂ ਜਿਹਾ। ਅਲਸੇਸ਼ੀਅਨ ਕੁੱਤੇ ਦੇ ਮੂੰਹ ਜਿਹੇ ਚਿਹਰੇ ਵਾਲਾ, ਜਿਸਦੇ ਦੋਵੇਂ ਕੰਨ ਬਾਹਰ ਵੱਲ ਨਿਕਲੇ ਹੋਏ ਨੇ। ਉਹ ਕੁਝ ਲਿਖੀ ਜਾ ਰਿਹੈ ਫਾਈਲ ਵਿੱਚ। ਉਸ ਅੱਗੇ ਮੇਜ਼ 'ਤੇ ਇੱਕ ਛੋਟੀ ਜਿਹੀ ਤਖ਼ਤੀ ਪਈ ਹੈ, ਜਿਸ 'ਤੇ ਉਸਦਾ ਨਾਂ ਲਿਖਿਆ ਹੋਇਆ ਏ, ਆਰ.ਸੀ. ਵਰਮਾ। ਮੈਂ ਉਸ ਅੱਗੇ ਅਪੁਆਇੰਟਮੈਂਟ ਲੈਟਰ ਧਰ ਦਿੰਦੀ ਹਾਂ। ਉਹ ਕਾਗਜ਼ 'ਤੇ ਲਿਖਣਾ ਬੰਦ ਕਰਕੇ ਪਹਿਲਾਂ ਮੇਰੇ ਵੱਲ ਤੇ ਫਿਰ ਅਪੁਆਇੰਟਮੈਂਟ ਲੈਟਰ ਵੱਲ ਦੇਖਦੈ। ਚਸ਼ਮੇ ਨੂੰ ਠੀਕ ਕਰਕੇ ਉਹਨੂੰ ਪੜ੍ਹਦੈ, ਪਰ ਬੋਲਦਾ ਕੁਝ ਨਹੀਂ, ਸਗੋਂ ਸਾਹਮਣੇ ਦਿਖਦੇ ਇੱਕ ਕੈਬਿਨ ਵੱਲ ਇਸ਼ਾਰਾ ਕਰ ਦਿੰਦੈ। ਮੈਂ: "ਹਾਂ, ਉਸ ਵਿੱਚ ਸੁਪਰਡੈਂਟ ਸਾਹਿਬ ਬੈਠੇ ਨੇ, ਉਹਨਾਂ ਕੋਲ ਚਲੇ ਜਾਓ।" ਉਹ ਮੇਰੇ ਨਾਲ ਇਸ ਤੋਂ ਵੱਧ ਗੱਲ ਨਹੀਂ ਕਰਦਾ। ਲੱਗਦੈ ਉਹਦੀ ਮੇਰੇ ਵਿੱਚ ਬਹੁਤੀ ਰੁਚੀ ਨਹੀਂ। ਇਸ ਤਰ੍ਹਾਂ ਲੱਗਦੈ ਜਿਵੇਂ ਉਹ ਬਹੁਤੀ ਗੱਲ ਨਾ ਕਰ ਕੇ ਮੈਨੂੰ ਟਾਲ ਦੇਣਾ ਚਾਹੁੰਦੈ। ਮੈਂ ਅਪੁਆਇੰਟਮੈਂਟ ਲੈਟਰ ਲੈ ਕੇ ਚੁੱਪਚਾਪ ਉਸ ਰਾਹੀਂ ਦੱਸੇ ਕੈਬਿਨ ਵੱਲ ਟੁਰ ਪੈਂਦੀ ਹਾਂ। ਕੈਬਿਨ ਦੇ ਦਰਵਾਜ਼ੇ 'ਤੇ ਇੱਕ ਨੇਮ ਪਲੇਟ ਲੱਗੀ ਹੋਈ ਹੈ, ਜਿਸ 'ਤੇ ਆਰ.ਐਸ. ਵੋਹਰਾ, ਸੁਪਰਡੈਂਟ ਲਿਖਿਆ ਹੋਇਐ।
ਬਾਹਰ ਬੂਹੇ 'ਤੇ ਇੱਕ ਪੱਕੀ ਉਮਰ ਦਾ ਚਪੜਾਸੀ ਬੈਠਾ ਜਿਵੇਂ ਊਗ ਰਿਹਾ। ਮੇਰੀ ਪੈੜ-ਚਾਲ ਸੁਣ ਕੇ ਉਹ ਸਿੱਧਾ ਹੋ ਕੇ ਬਹਿ ਜਾਂਦਾ। "ਕੀ ਹੈ?" ਉਹ ਸਖ਼ਤ ਆਵਾਜ਼ ਨਾਲ ਬੋਲਦਾ, ਜਿਵੇਂ ਮੈਂ ਉਸਨੂੰ ਅੱਧ-ਸੁੱਤੇ ਨੂੰ ਜਗਾ ਕੇ ਗ਼ਲਤ ਕੰਮ ਕੀਤਾ ਸੀ। "ਮੈਂ ਸੁਪਰਡੈਂਟ ਸਾਹਿਬ ਨੂੰ ਮਿਲਣਾ।" ਉਹ ਪੁੱਛਦਾ-ਪੁੱਛਦਾ ਰਹਿ ਜਾਂਦਾ, "ਕੀ ਕੰਮ ਹੈ?" ਸ਼ਾਇਦ ਉਹ ਮੇਰੀ ਗੱਲ ਦਾ ਜਵਾਬ ਦੇ ਕੇ ਆਪਣੀ ਇਕਾਗਰਤਾ ਭੰਗ ਨਹੀਂ ਸੀ ਕਰਨੀ ਚਾਹੁੰਦਾ, ਇਸ ਲਈ ਕੁਝ ਨਾ ਕਹਿ ਮੈਨੂੰ ਆਫ਼ਿਸ ਅੰਦਰ ਜਾਣ ਲਈ ਇਸ਼ਾਰਾ ਕਰਕੇ ਪਹਿਲਾਂ ਵਾਲੀ ਮੁਦਰਾ ਵਿੱਚ ਆ ਜਾਂਦਾ। ਮੈਂ ਆਫ਼ਿਸ ਦਾ ਬੂਹਾ ਖੋਲ੍ਹ ਕੇ ਅੰਦਰ ਦਾਖ਼ਲ ਹੁੰਦੀ ਹਾਂ। ਵੱਡਾ ਸਾਰਾ ਕਮਰਾ। ਸਾਹਮਣੇ ਇੱਕ ਚਮਕਦਾ ਟੀਕ ਵੁੱਡ ਦਾ ਟੇਬਲ, ਜਿਸ 'ਤੇ ਕਈ ਫਾਈਲਾਂ ਪਈਆਂ ਹਨ। ਇੱਕ ਪਾਸੇ ਟੇਬਲ ਲੈਂਪ ਜਗ ਰਿਹਾ। ਮੇਜ਼ ਦੇ ਪਾਸੇ ਉੱਚੀ ਬੈਕ ਵਾਲੀ ਮੈਰੂਨ ਰੰਗ ਦੀ ਕੁਰਸੀ 'ਤੇ ਵੱਡੀ ਉਮਰ ਦਾ ਇੱਕ ਪੁਰਸ਼ ਬੈਠਾ। ਉਸਨੂੰ ਵੇਖ ਮੈਨੂੰ ਆਪਣੇ ਦਾਰਜੀ ਹੋਣ ਦਾ ਭੁਲੇਖਾ ਜਿਹਾ ਪੈਂਦਾ। ਉਸੇ ਤਰ੍ਹਾਂ ਦੀ ਖੁੱਲ੍ਹੀ ਚਿੱਟੀ ਦਾੜ੍ਹੀ ਤੇ ਉਹਨਾਂ ਨਾਲੋਂ ਰਤਾ ਕੁ ਵੱਧ ਉਮਰ। ਜਦੋਂ ਮੈਂ ਉਹਦੀ ਵੱਲ ਦੇਖਦੀ ਹਾਂ ਤਾਂ ਉਸਦੀ ਵੱਡੀ ਉਮਰ ਹੋਣ ਕਰਕੇ ਮੇਰੀਆਂ ਅੱਖਾਂ ਆਦਰ ਨਾਲ ਝੁਕ ਜਾਂਦੀਆਂ ਨੇ। ਮੈਂ ਪਲ ਵਿੱਚ ਆਰ. ਐਸ. ਵੋਹਰਾ ਦੇ ਨਾਂ ਦੇ ਪੂਰੇ ਅਰਥ ਲੱਭਣ ਲੱਗਦੀ ਹਾਂ। ਰਜਿੰਦਰ ਸਿੰਘ ਵੋਹਰਾ, ਰਵੇਲ ਸਿੰਘ ਵੋਹਰਾ ਜਾਂ... ਮੈਂ ਉਹਨਾਂ ਦੇ ਨਾਂ ਦੇ ਠੀਕ ਅਰਥ ਲੱਭਣ ਵਿੱਚ ਆਪਣੇ ਆਪ ਨੂੰ ਅਸਮਰੱਥ ਮਹਿਸੂਸ ਕਰਦੀ ਹਾਂ। ਮੇਰੇ ਵੱਲ ਵੇਖ ਕੇ ਉਸ ਖੁੱਲ੍ਹੀ ਦਾੜ੍ਹੀ ਵਾਲੇ ਦਾਰਜੀ ਜਿਹੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਫੈਲ ਜਾਂਦੀ ਹੈ। ਮੈਂ ਇਹ ਇੱਕ ਸ਼ਬਦ ਕਹਿ ਅਪੁਆਇੰਟਮੈਂਟ ਲੈਟਰ ਉਸ ਪੁਰਸ਼ ਦੇ ਹੱਥ ਫੜਾ ਦਿੰਦੀ ਹਾਂ। ਉਹ ਅੱਖਾਂ 'ਤੇ ਲੱਗਿਆ ਚਸ਼ਮਾ ਠੀਕ ਕਰਕੇ ਉਸਨੂੰ ਪੜ੍ਹਦਾ ਹੈ। "ਹਾਂ, ਠੀਕ ਹੈ। ਹਾਂ ਬੀਬਾ, ਤੂੰ ਆਪਣੇ ਸਰਟੀਫਿਕੇਟ ਲੈ ਕੇ ਆਈ ਹੈਂ?" "ਸਰਟੀਫਿਕੇਟ?" ਮੇਰੇ ਮੂੰਹੋਂ ਹੈਰਾਨੀ ਨਾਲ ਇਹ ਸ਼ਬਦ ਬਾਹਰ ਨਿਕਲਦਾ ਹੈ। "ਹਾਂ ਭਾਈ, ਤੇਰੇ ਸਰਟੀਫਿਕੇਟ ਵੀ ਤਾਂ ਵੇਖਣੇ ਨੇ।" "ਪਰ ਸਰਟੀਫਿਕੇਟ ਤਾਂ ਦਾਰ ਬੋਰਡ ਨੇ ਇੰਟਰਵਿਊ ਵੇਲੇ ਦੇਖ ਲਏ ਸਨ।" ਮੇਰੇ ਮੂੰਹੋਂ ਮਸਾਂ ਦਾਰਜੀ ਸ਼ਬਦ ਨਿਕਲਦਾ ਹੋਇਆ ਰੁਕਦਾ ਹੈ। "ਪਰ ਭਾਈ, ਤੇਰੇ ਨੰਬਰ ਕਿਹੋ ਜਿਹੇ ਆਏ? ਬੀਬਾ, ਕੈਂਡੀਡੇਟ ਦੀ ਲਿਆਕਤ ਦਾ ਪਤਾ ਹੋਵੇ ਤਾਂ ਕੰਮ ਲੈਣ ਵਾਲੇ ਅਫ਼ਸਰ ਨੂੰ ਹੋਰ ਵੀ ਮਜ਼ਾ ਆਉਂਦਾ।" "ਜੀ, ਮੈਂ ਹਾਈ ਸਕੂਲ ਵਿੱਚ 85% ਨੰਬਰ ਲਏ ਸਨ।"
ਵਾਹ-ਵਾਹ, ਤੂੰ ਤਾਂ ਕਮਾਲ ਕਰ ਦਿੱਤਾ। ਆ ਮੇਰੇ ਨੇੜੇ ਆ, ਤੈਨੂੰ ਸ਼ਾਬਾਸ਼ ਤਾਂ ਦੇਵਾਂ।" ਵੋਹਰਾ ਸਾਹਿਬ ਇਹ ਕਹਿ ਮੈਨੂੰ ਮੇਜ਼ ਦੇ ਸਾਹਮਣੇ ਤੋਂ ਹਟਾ ਕੇ ਆਪਣੇ ਸੱਜੇ ਪਾਸੇ ਕੁਰਸੀ ਦੇ ਨੇੜੇ ਸੱਦ ਮੇਰੀ ਪਿੱਠ 'ਤੇ ਹੱਥ ਧਰ ਮੈਨੂੰ ਸ਼ਾਬਾਸ਼ ਦਿੰਦੇ ਨੇ। ਮੈਨੂੰ ਲੱਗਦਾ ਜਿਵੇਂ ਉਹਨਾਂ ਦਾਰਜੀ ਵਾਂਗ ਖੁਸ਼ ਹੋ ਕੇ ਥਾਪੀ ਦਿੱਤੀ ਹੋਵੇ। ਵੋਹਰਾ ਸਾਹਿਬ ਦਾ ਇਸ ਤਰ੍ਹਾਂ ਕਰਨਾ ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਹੀ ਨਹੀਂ, ਸਗੋਂ ਕਿਸੇ ਦੇ ਵਧੀਆ ਕੰਮ ਦੀ ਨੌਕਰੀ ਦੇ ਪਹਿਲੇ ਦਿਨ ਹੀ ਇਸ ਤਰ੍ਹਾਂ ਕਦਰ ਪੈ ਜਾਵੇ ਤਾਂ ਹਰ ਇੱਕ ਨੂੰ ਚੰਗਾ ਹੀ ਲੱਗੇਗਾ। ਆਫ਼ਿਸ ਵਿੱਚ ਮੇਰਾ ਪਹਿਲਾ ਦਿਨ ਬਹੁਤ ਵਧੀਆ ਲੰਘਿਆ। ਘਰ ਆ ਮੈਂ ਦਾਰਜੀ ਨੂੰ ਸਭ ਕੁਝ ਦੱਸਿਆ। ਉਹਨਾਂ ਨੂੰ ਇਹ ਵੀ ਕਿਹਾ ਕਿ ਆਫ਼ਿਸ ਵਿੱਚ ਮੇਰੇ ਅਫ਼ਸਰ ਵੋਹਰਾ ਸਾਹਿਬ ਬਿਲਕੁਲ ਉਹਨਾਂ ਜਿਹੇ ਨੇ ਜਿਹੜੇ ਮੇਰੇ ਨੰਬਰ ਸੁਣ ਕੇ ਬਹੁਤ ਖੁਸ਼ ਹੋ ਗਏ ਸਨ। ਹੁਣ ਮੇਰਾ ਆਫ਼ਿਸ ਦਾ ਹਰ ਦਿਨ ਖੁਸ਼ੀ-ਖੁਸ਼ੀ ਲੰਘਦਾ। ਮੈਂ ਖੂਬ ਡਟ ਕੇ ਕੰਮ ਕਰਦੀ। ਚਿੱਠੀਆਂ ਦੇ ਜਵਾਬ ਦੇਣੇ, ਨਵੀਆਂ ਚਿੱਠੀਆਂ ਲਿਖਣੀਆਂ, ਹਿਸਾਬ-ਕਿਤਾਬ ਮਿਲਾਉਣਾ ਤੇ ਫਾਈਲਾਂ ਸਾਂਭਣੀਆਂ। ਮੈਨੂੰ ਲੱਗਦਾ ਵੋਹਰਾ ਸਾਹਿਬ ਮੇਰੇ 'ਤੇ ਬਹੁਤ ਖੁਸ਼ ਰਹਿੰਦੇ ਨੇ। ਉਹ ਦਿਨ ਵਿੱਚ ਇੱਕ ਦੋ ਵਾਰੀ ਚਪੜਾਸੀ ਰਾਹੀਂ ਮੈਨੂੰ ਆਪਣੇ ਕਮਰੇ ਵਿੱਚ ਵੀ ਸੱਦ ਲੈਂਦੇ ਨੇ। ਹੁਣ ਉਹ ਮੈਨੂੰ ਆਪਣੇ ਸਾਹਮਣੇ ਖੜ੍ਹਾ ਰਹਿਣ ਦੀ ਥਾਂ ਕੁਰਸੀ ਦੇ ਸੱਜੇ ਪਾਸੇ ਬੁਲਾ ਲੈਂਦੇ ਨੇ। ਹੁਣ ਮੈਂ ਆਪ ਉੱਥੇ ਚਲੀ ਜਾਂਦੀ ਹਾਂ। ਉਹਨਾਂ ਨੂੰ ਇਸ ਲਈ ਕਹਿਣਾ ਵੀ ਨਹੀਂ ਪੈਂਦਾ। ਮੇਰਾ ਕੋਈ ਵੀ ਕੰਮ ਵੇਖ ਲੈਣ, ਉਹ ਮੇਰੀ ਪਿੱਠ 'ਤੇ ਹੱਥ ਧਰ ਮੈਨੂੰ ਥਾਪੀ ਦਿੰਦੇ ਨੇ, "ਸ਼ਾਬਾਸ਼ ਬੱਲੀ, ਤੂੰ ਤਾਂ ਕਮਾਲ ਦੀ ਕੁੜੀ ਹੈਂ।" ਅਜਿਹਾ ਹੋਣ 'ਤੇ ਮੈਨੂੰ ਚੰਗਾ ਲੱਗਦਾ ਹੈ। ਜਦੋਂ ਮੈਂ ਸਕੂਲ ਵਿੱਚ ਪੜ੍ਹਦੀ ਸਾਂ ਤਾਂ ਫਿਰ ਕਾਲਜ ਵਿੱਚ ਪੜ੍ਹਾਈ ਕੀਤੀ ਅਤੇ ਮੈਂ ਉੱਥੇ ਕੋਈ ਵਧੀਆ ਕੰਮ ਕੀਤਾ, ਚੰਗੇ ਨੰਬਰ ਲਏ, ਕਾਲਜ ਵਿੱਚ ਪੁਜ਼ੀਸ਼ਨ ਲਈ ਤਾਂ ਦਾਰਜੀ ਵੱਲੋਂ ਹਰ ਵਾਰ ਇਸੇ ਤਰ੍ਹਾਂ ਪਿੱਠ 'ਤੇ ਥਾਪੀ ਮਿਲੀ, ਜਿਵੇਂ ਅਕਸਰ ਵੋਹਰਾ ਸਾਹਿਬ ਕਰਦੇ ਨੇ। ਪਰ ਫਿਰ ਇੱਕ ਦਿਨ ਵੋਹਰਾ ਸਾਹਿਬ ਨੇ ਮੈਨੂੰ ਚਾਰ ਚਿੱਠੀਆਂ ਲਿਖਣ ਲਈ ਦਿੱਤੀਆਂ, ਜਿਹੜੀਆਂ ਕੰਪਨੀ ਦੇ ਡਾਇਰੈਕਟਰਾਂ ਦੇ ਨਾਂ ਸਨ। ਉਹ ਚਾਰੇ ਖ਼ਤ ਪਹਿਲਾਂ ਮੈਂ ਡਰਾਫਟ ਕੀਤੇ ਤੇ ਫਿਰ ਉਹਨਾਂ ਨੂੰ ਟਾਈਪ ਕਰਕੇ ਫਾਈਲ 'ਚ ਲਗਾ ਕੇ ਵੋਹਰਾ ਸਾਹਿਬ ਦੇ ਕਮਰੇ ਵਿੱਚ ਦਾਖ਼ਲ ਹੋਈ ਤਾਂ ਉਹ ਕਿਸੇ ਕਾਗਜ਼ ਨੂੰ ਪੜ੍ਹ ਰਹੇ ਸਨ। ਉਹਨਾਂ ਮੇਰੇ ਹੱਥੋਂ ਫਾਈਲ ਲੈ ਲਈ ਤੇ ਮੇਰੇ ਰਾਹੀਂ ਡਰਾਫਟ ਕੀਤੇ ਖ਼ਤ ਪੜ੍ਹਨ ਲੱਗੇ। ਜਦੋਂ ਚੌਥਾ ਖ਼ਤ ਮੁੱਕਿਆ ਤਾਂ ਉਹਨਾਂ ਦੇ ਚਿਗਰੇ ਚਿਹਰੇ 'ਤੇ ਮੁਸਕਰਾਹਟ ਖਿਲ ਉੱਠੀ। "Very good." ਉਹਨਾਂ ਅੱਖਾਂ ਨੂੰ ਥੋੜ੍ਹਾ ਜਿਹਾ ਮੀਚ ਕੇ ਇਹ ਸ਼ਬਦ ਕਹੇ, ਜਿਨ੍ਹਾਂ ਨੂੰ ਸੁਣ ਕੇ ਮੇਰਾ ਅੰਦਰ ਖੁਸ਼ੀ ਨਾਲ ਭਰ ਗਿਆ। ਫਿਰ ਉਹਨਾਂ ਰੋਜ਼ ਵਾਂਗ ਮੇਰੀ ਪਿੱਠ ਥਪਥਪਾਉਣ ਲਈ ਆਪਣਾ ਸੱਜਾ ਹੱਥ ਮੇਰੀ ਪਿੱਠ 'ਤੇ ਲਾਇਆ।
ਉਹਨਾਂ ਮੇਰੀ ਪਿੱਠ 'ਤੇ ਤਿੰਨ-ਚਾਰ ਵਾਰ ਥਪਥਪਾਇਆ ਅਤੇ ਪੰਜਵੀਂ ਵਾਰ ਆਪਣੇ ਹੱਥ ਦੇ ਪੰਜੇ ਨਾਲ ਮੇਰੀ ਪਿੱਠ ਨੂੰ ਜ਼ੋਰ ਨਾਲ ਦਬਾ ਦਿੱਤਾ। ਮੈਨੂੰ ਲੱਗਾ ਜਿਵੇਂ ਉਹਨਾਂ ਦੇ ਉਸ ਪੰਜੇ ਦੀ ਇੱਕ ਉਂਗਲ ਮੇਰੀ ਪਿੱਠ ਵਿੱਚ ਕੁਝ ਪਲਾਂ ਲਈ ਖੁੱਭ ਗਈ ਹੋਵੇ। ਅਜਿਹਾ ਹੋਣ 'ਤੇ ਮੈਂ ਕੁਝ ਨਾ ਬੋਲੀ, ਸਗੋਂ ਫਾਈਲ ਲੈ ਕੇ ਕਮਰੇ 'ਚੋਂ ਬਾਹਰ ਨਿਕਲ ਆਈ। ਪਰ ਉਸ ਵੇਲੇ ਮੇਰਾ ਅੰਦਰ ਕੁਝ ਭਾਰਾ-ਭਾਰਾ ਜਿਹਾ ਹੋ ਗਿਆ ਸੀ, ਖ਼ਰਾਬ ਜਿਹਾ ਹੋ ਗਿਆ ਸੀ। ਜਿਵੇਂ ਇਹ ਸਭ ਕੁਝ ਹੋਣਾ ਸੁਭਾਵਿਕ ਨਹੀਂ ਸੀ, ਸਗੋਂ ਵੋਹਰਾ ਸਾਹਿਬ ਨੇ ਜਾਣ-ਬੁੱਝ ਕੇ ਕੀਤਾ ਸੀ। 2-3 ਦਿਨ ਇਸੇ ਤਰ੍ਹਾਂ ਲੰਘ ਗਏ। ਮੈਨੂੰ ਭਾਵੇਂ ਵੋਹਰਾ ਸਾਹਿਬ ਦੇ ਕਮਰੇ ਵਿੱਚ ਜਾਣ ਲਈ ਕੋਈ ਕੰਮ ਨਾ ਪਿਆ, ਪਰ ਤਾਂ ਵੀ ਮੇਰੇ ਅੰਦਰ ਜਿਵੇਂ ਇੱਕ ਸੋਚ ਜਿਹੀ ਉੱਗ ਪਈ। ਅੱਗੇ ਮੈਂ ਮਾੜੀ ਜਿਹੀ ਗੱਲ 'ਤੇ ਉਹਨਾਂ ਦੇ ਕਮਰੇ ਵਿੱਚ ਚਲੀ ਜਾਂਦੀ ਸੀ, ਉਹਨਾਂ ਕੋਲੋਂ ਕੁਝ ਨਾ ਕੁਝ ਪੁੱਛਦੀ ਰਹਿੰਦੀ ਸੀ, ਪਰ ਇਹਨਾਂ ਦਿਨਾਂ ਵਿੱਚ ਕੋਈ ਔਖਾ ਕੰਮ ਹੁੰਦਿਆਂ ਵੀ ਮੈਂ ਉਸ ਨੂੰ ਆਪੇ ਸੁਲਝਾ ਲੈਂਦੀ। ਫਿਰ ਇੱਕ ਦਿਨ ਕਲਰਕ ਵਰਮਾ ਨੇ ਕਿਹਾ ਕਿ ਵੋਹਰਾ ਸਾਹਿਬ ਬੁਲਾ ਰਹੇ ਨੇ। ਇਹ ਸੁਣ ਕੇ ਮੈਂ ਦੋ-ਚਿੱਤੀ ਜਿਹੀ ਹੋ ਗਈ। ਮੈਨੂੰ ਜਿਵੇਂ ਡਰ ਜਿਹਾ ਲੱਗ ਰਿਹਾ ਸੀ। ਮੈਂ ਫ਼ੈਸਲਾ ਨਹੀਂ ਕਰ ਪਾ ਰਹੀ ਸੀ ਕਿ ਵੋਹਰਾ ਸਾਹਿਬ ਦੇ ਕਮਰੇ ਵਿੱਚ ਜਾਵਾਂ ਜਾਂ ਨਾ ਜਾਵਾਂ, ਪਰ ਮੇਰੀ ਮਜਬੂਰੀ ਕਿ ਮੈਨੂੰ ਅਫ਼ਸਰ ਦਾ ਹੁਕਮ ਮੰਨਣਾ ਪਿਆ। "ਭਾਈ ਬੀਬਾ, ਮੇਰੇ ਨੇੜੇ ਆ, ਮੈਂ ਤੈਨੂੰ ਕੁਝ ਸਮਝਾਉਣੈ।" ਇਸ ਗੱਲ ਦੇ ਨਾਲ ਹੀ ਮੇਰੇ ਅੰਦਰ ਕਿੰਨੀਆਂ ਹੀ ਗੱਲਾਂ ਜੰਮ ਪਈਆਂ। ਮੈਂ ਤਾਂ ਕਮਲੀ ਹਾਂ ਜਿਸ ਨੇ ਵੋਹਰਾ ਸਾਹਿਬ ਬਾਰੇ ਇੰਨਾ ਕੁਝ ਸੋਚ ਲਿਆ। ਇਹ ਉਹ ਨਹੀਂ ਜਿਹੜੇ ਮੈਂ 3 ਦਿਨ ਪਹਿਲਾਂ ਸਮਝੀ ਸੀ। ਇਹ ਤਾਂ ਉਹੀ ਦਾਰਜੀ ਜਿਹੇ ਚਿੱਟੀ ਦਾੜ੍ਹੀ ਵਾਲੇ ਪੁਰਸ਼ ਨੇ, ਜਿਨ੍ਹਾਂ ਮੈਨੂੰ ਧੀ ਸਮਝ ਕੇ ਆਪਣੇ ਕੋਲ ਸੱਦਿਆ ਸੀ। ਅਜਿਹੀ ਚੰਗੀ ਸੋਚ ਨਾਲ ਭਰੀ ਮੈਂ ਉਹਨਾਂ ਦੇ ਮੇਜ਼ ਦੇ ਸੱਜੇ ਪਾਸੇ ਜਾ ਕੇ ਖੜ੍ਹੀ ਹੋ ਗਈ। ਉਹ ਫਾਈਲਾਂ ਦੇ ਬਾਰੇ ਕੁਝ ਬੋਲਦੇ ਜਾ ਰਹੇ ਸਨ, ਪਰ ਪਤਾ ਨਹੀਂ ਮੈਨੂੰ ਤਾਂ ਕੁਝ ਸੁਣਾਈ ਨਹੀਂ ਦੇ ਰਿਹਾ ਸੀ। ਮੇਰੇ ਅੰਦਰ ਤਾਂ ਇੱਕ ਭੂਚਾਲ ਜਿਹਾ ਉੱਠਿਆ ਹੋਇਆ ਸੀ, ਜਿਹੜਾ ਮੈਨੂੰ ਸਾਰੀ ਨੂੰ ਜਿਵੇਂ ਹਲੂਣ ਰਿਹਾ ਸੀ। ਵੋਹਰਾ ਸਾਹਿਬ ਬੋਲਦੇ ਗਏ ਤੇ ਮੈਂ ਚੁੱਪ ਖੜ੍ਹੀ ਸੀ। "ਤੂੰ ਭਾਈ ਕੁਝ ਸਮਝੀ ਵੀ ਜਾਂ ਨਹੀਂ?" ਉਹ ਇਹ ਆਖ ਪਹਿਲਾਂ ਵਾਂਗ ਆਪਣਾ ਸੱਜਾ ਹੱਥ ਮੇਰੀ ਪਿੱਠ 'ਤੇ ਲੈ ਗਏ। ਉਹਨਾਂ ਮੈਨੂੰ ਤਿੰਨ-ਚਾਰ ਵਾਰ ਥਾਪੀ ਦਿੱਤੀ ਅਤੇ ਮੈਨੂੰ ਇਵੇਂ ਲੱਗਾ ਜਿਵੇਂ ਇਸ ਵਾਰੀ ਉਹਨਾਂ ਮੇਰੀ ਪਿੱਠ 'ਤੇ ਚੂੰਡੀ ਜਿਹੀ ਭਰ ਲਈ ਸੀ ਅਤੇ ਫੇਰ ਉਹ ਹੱਥ ਜ਼ੋਰ ਦੀ ਰਗੜ ਮਾਰਦਾ ਹੋਇਆ ਮੇਰੀ ਪਿੱਠ ਦੇ ਹੇਠਾਂ ਵੱਲ ਨੂੰ ਚਲਾ ਗਿਆ ਸੀ। ਮੈਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਇੱਕ ਪਲ ਵੀ ਉੱਥੇ ਨਾ ਖੜੋ ਤੇਜ਼-ਤੇਜ਼ ਟੁਰਦੀ ਕਮਰੇ ਤੋਂ ਬਾਹਰ ਨਿਕਲ ਆਪਣੀ ਸੀਟ 'ਤੇ ਆ ਜਿਵੇਂ ਕੁਰਸੀ 'ਤੇ ਡਿੱਗ ਹੀ ਪਈ।
ਮੈਨੂੰ ਹੁਣ ਇਹ ਸਾਫ਼ ਪਤਾ ਚੱਲ ਗਿਆ ਸੀ ਕਿ ਮੇਰੀ ਪਿੱਠ ਨੂੰ ਛੂੰਹਦਾ ਉਹ ਹੱਥ ਦਾਰਜੀ ਤੋਂ ਵੱਡੀ ਉਮਰ ਵਾਲੇ ਚਿੱਟੀ ਦਾੜ੍ਹੀ ਵਾਲੇ ਇੱਕ ਪੁਰਸ਼ ਦਾ ਸੀ, ਜਿਹੜਾ ਮੇਰੀ ਪਿੱਠ ਨੂੰ ਰਗੜ ਮਾਰਦਾ ਹੋਇਆ ਹੇਠਾਂ ਵੱਲ ਚਲਾ ਗਿਆ ਸੀ। ਮੈਂ ਉਸ ਦਿਨ ਆਫ਼ਿਸ ਵਿੱਚ ਹੋਰ ਬਹੁਤਾ ਚਿਰ ਨਾ ਬਹਿ ਸਕੀ, ਸਗੋਂ ਕੁਝ ਨਾ ਕੁਝ ਕਹੇ ਬਿਨਾਂ ਘਰ ਆ ਗਈ। ਦਾਰਜੀ ਘਰ ਸਨ। ਉਹ ਮੇਰੇ ਆਫ਼ਿਸ ਤੋਂ ਛੇਤੀ ਮੁੜ ਆਉਣ 'ਤੇ ਪੁੱਛਦੇ ਨੇ, ਪਰ ਮੈਂ ਕੋਈ ਤਸੱਲੀਬਖ਼ਸ਼ ਜਵਾਬ ਨਹੀਂ ਦੇ ਪਾਉਂਦੀ। ਭਾਵੇਂ ਇੱਕ ਵਾਰ ਤਾਂ ਮੇਰਾ ਮਨ ਕਰਦਾ ਦਾਰਜੀ ਨੂੰ ਰੋ-ਰੋ ਕੇ ਸਭ ਦੱਸ ਦੇਵਾਂ, ਪਰ ਮੈਂ ਚੁੱਪ ਰਹਿ ਜਾਂਦੀ ਹਾਂ। 3 ਦਿਨ ਹੋ ਗਏ ਸਨ, ਪਰ ਮੈਂ ਆਫ਼ਿਸ ਨਹੀਂ ਗਈ। ਘਰੋਂ ਬਿਮਾਰ ਹੋਣ ਦੀ ਅਰਜ਼ੀ ਭੇਜ ਦਿੱਤੀ। ਜਦੋਂ ਮੈਂ ਚੌਥੇ ਦਿਨ ਪਹੁੰਚੀ ਤਾਂ ਪਤਾ ਲੱਗਾ ਕਿ ਵੋਹਰਾ ਸਾਹਿਬ ਦੀ ਤਾਂ ਕਿਸੇ ਹੋਰ ਥਾਂ ਬਦਲੀ ਹੋ ਗਈ ਸੀ ਤੇ ਉਹ ਕਿਸੇ ਦੂਜੇ ਸੁਪਰਡੈਂਟ ਨੂੰ ਚਾਰਜ ਦੇ ਰਹੇ ਸਨ। ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਉਹ ਉਸੇ ਦਿਨ ਆਫ਼ਿਸ ਛੱਡ ਕੇ ਚਲੇ ਗਏ। ਅੱਜ ਉਹਨਾਂ ਗੱਲਾਂ ਨੂੰ 25 ਵਰ੍ਹੇ ਹੋ ਚੱਲੇ ਨੇ। ਮੈਂ ਵਿਆਹੀ ਗਈ ਹਾਂ, ਇੱਕ ਧੀ ਹੈ, ਇੱਕ ਪੁੱਤਰ ਦੀ ਮਾਂ ਬਣ ਗਈ ਹਾਂ। ਮੇਰੀ ਧੀ ਪਿੰਕੀ 20 ਸਾਲਾਂ ਦੀ ਤੇ ਪੁੱਤਰ 16 ਸਾਲਾਂ ਦਾ ਹੈ। ਧੀ ਨੇ ਅੱਜ ਸਵੇਰੇ ਇੱਕ ਆਫ਼ਿਸ ਵਿੱਚ ਨੌਕਰੀ ਜੁਆਇਨ ਕੀਤੀ ਹੈ। ਜਦੋਂ ਉਹ ਸ਼ਾਮੀਂ ਘਰ ਆਈ ਤਾਂ ਬਹੁਤ ਖੁਸ਼ ਸੀ। ਮੈਂ ਉਸ ਨੂੰ ਐਵੇਂ ਪੁੱਛ ਲੈਂਦੀ ਹਾਂ, "ਹਾਂ ਬਈ ਪਿੰਕੀ, ਕੈਸਾ ਲੱਗਿਆ ਆਫ਼ਿਸ?" "ਮੰਮਾ, ਬਹੁਤ ਚੰਗਾ ਲੱਗਾ। ਸੱਚਮੁੱਚ ਬਹੁਤ ਮਨ ਲੱਗਿਆ ਉੱਥੇ। ਬਹੁਤ ਮਜ਼ਾ ਆਇਆ। ਸੱਚ ਮੰਮਾ, ਸਾਡੇ ਬੌਸ ਅਹੂਜਾ ਸਾਹਿਬ ਤਾਂ ਬਹੁਤ ਚੰਗੀ ਨੇਚਰ ਦੇ ਨੇ। ਭਾਵੇਂ ਉਮਰ ਦੇ ਜ਼ਰੂਰ ਵੱਡੇ ਨੇ, ਦਾੜ੍ਹੀ ਅੱਧੀ ਤੋਂ ਵੱਧ ਚਿੱਟੀ ਹੋ ਗਈ ਹੈ, ਪਰ ਮੇਰੇ ਨਾਲ ਤਾਂ ਦੋਸਤਾਂ ਵਾਂਗ ਹੱਸ-ਹੱਸ ਕੇ ਗੱਲਾਂ ਕਰਦੇ ਰਹੇ। ਉਹਨਾਂ ਦੋ-ਤਿੰਨ ਵਾਰ ਆਪਣੇ ਕਮਰੇ 'ਚ ਵੀ ਸੱਦਿਆ। ਇੱਕ-ਦੋ ਚਿੱਠੀਆਂ ਲਿਖਵਾਈਆਂ। ਮੈਂ ਇੰਨੀ ਵਧੀਆ ਡਰਾਫਟਿੰਗ ਕੀਤੀ ਕਿ ਉਹਨਾਂ ਦੇ ਮੂੰਹੋਂ ਕਈ ਵਾਰ ਨਿਕਲਿਆ, 'ਪਿੰਕੀ, ਵੈਰੀ ਗੁੱਡ, ਤੂੰ ਤਾਂ ਕਮਾਲ ਦੀ ਕੁੜੀ ਹੈਂ।' ਪਿੰਕੀ ਇੰਨਾ ਆਖ ਗੱਲ ਮੁਕਾ ਆਪਣੇ ਕਮਰੇ 'ਚ ਚਲੀ ਜਾਂਦੀ ਹੈ। ਬਹੁਤ ਖੁਸ਼ ਹੈ ਉਹ। ਉਸ ਲਈ ਇਹ ਇੱਕ ਸਧਾਰਨ ਜਿਹੀ ਗੱਲ ਹੈ, ਪਰ ਮੇਰਾ ਦਿਲ ਤਾਂ ਜਿਵੇਂ ਧੱਕ ਕਰਕੇ ਹੋ ਜਾਂਦਾ, ਜਿਵੇਂ ਕਿਤੇ ਹੇਠਾਂ ਡਿੱਗ ਪੈਂਦਾ। ਹੌਲੇ-ਹੌਲੇ ਰਾਤ ਪੈ ਜਾਂਦੀ। ਮੈਂ ਕਿਸੇ ਨਾਲ ਕੁਝ ਨਹੀਂ ਬੋਲਦੀ। ਕੋਈ ਗੱਲ ਨਹੀਂ ਕਰਦੀ ਕਿਸੇ ਨਾਲ, ਇੱਥੋਂ ਤੀਕ ਕਿ ਪਤੀ ਨਾਲ ਵੀ ਨਹੀਂ। ਮੇਰੇ ਕੋਲੋਂ ਤਾਂ ਚੰਗੀ ਤਰ੍ਹਾਂ ਰੋਟੀ ਵੀ ਨਹੀਂ ਖਾਧੀ ਜਾਂਦੀ। ਪਤੀ ਨੇ ਇੱਕ-ਦੋ ਵਾਰੀ ਮੇਰੀ ਤਬੀਅਤ ਬਾਰੇ ਪੁੱਛਿਆ, ਪਰ ਮੈਂ ਤਾਂ ਐਵੇਂ ਕੁਝ ਵੀ ਨਹੀਂ ਕਹਿ ਕੇ ਗੱਲ ਮੁਕਾ ਦਿੰਦੀ ਹਾਂ।
ਫਿਰ ਰਾਤ ਘਿਰ ਆਉਂਦੀ ਹੈ। ਸਾਰੇ ਜਣੇ ਕਦੋਂ ਦੇ ਸੌਂ ਗਏ ਨੇ, ਪਰ ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ। ਮੈਂ ਬਹੁਤ ਬੇਚੈਨ ਹਾਂ, ਬਹੁਤ ਬੇਆਰਾਮ ਹਾਂ। ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਕੀ ਸੋਚੀ ਜਾਂਦੀ ਹਾਂ। ਮੈਨੂੰ ਕੁਝ ਸਮਝ ਨਹੀਂ ਆਉਂਦਾ। ਪਿੰਕੀ ਦੀ ਨੌਕਰੀ ਜੁਆਇਨ ਕਰਨ ਦੀ ਸੋਚ ਨਾਲ ਮੈਨੂੰ ਆਪਣਾ ਆਫ਼ਿਸ ਦਾ ਪਹਿਲਾ ਦਿਨ ਚੇਤੇ ਆ ਜਾਂਦਾ ਹੈ, ਜਿੱਦਣ ਦਾਰਜੀ ਮੈਨੂੰ ਸਕੂਟਰ ਦੇ ਬਾਹਰ ਗੇਟ ਤੀਕ ਛੱਡ ਕੇ ਮੁੜ ਗਏ ਸਨ ਅਤੇ ਮੈਂ ਅੰਦਰ ਜਾ ਕੇ ਨੌਕਰੀ ਜੁਆਇਨ ਕਰ ਲਈ ਸੀ। ਫਿਰ ਥੋੜ੍ਹੇ ਦਿਨਾਂ ਬਾਅਦ ਹੀ। ਇਹ ਸੋਚ ਦੇ ਨਾਲ ਹੀ ਮੈਂ ਤਾਂ ਕੰਬ ਕੇ ਰਹਿ ਜਾਂਦੀ ਹਾਂ। ਉਹ ਘਟਨਾ ਜਿਹੜੀ 25 ਵਰ੍ਹੇ ਪਹਿਲਾਂ ਮੇਰੇ ਨਾਲ ਵਾਪਰੀ ਸੀ ਅਤੇ ਫਿਰ ਇੰਨੇ ਸਾਲਾਂ ਤੀਕ ਧੁੰਦਲੀ-ਧੁੰਦਲੀ ਮੇਰੇ ਜ਼ਿਹਨ ਨਾਲ ਜੁੜੀ ਰਹੀ ਸੀ, ਜਿਸ ਨੂੰ ਮੈਂ ਸਾਰੀ ਦੀ ਸਾਰੀ ਨੂੰ ਆਪਣੇ ਅੰਦਰ ਬਾਹਰ ਨਹੀਂ ਸੀ ਕੱਢ ਸਕਦੀ, ਮੈਨੂੰ ਮੁੜ ਚੇਤੇ ਆ ਜਾਂਦੀ ਹੈ। ਭਾਵੇਂ ਵਕਤ ਕਿੰਨਾ ਬਦਲ ਗਿਆ ਹੈ, ਭਾਵੇਂ ਵਕਤ ਦੇ ਨਾਲ-ਨਾਲ ਸਭ ਕੁਝ ਬਦਲ ਗਿਆ ਹੈ, ਪਰ ਮੈਂ ਅਜੇ ਤੀਕ ਵੀ ਦਾਰਜੀ ਜਿਹੇ ਪੁਰਸ਼ ਦੇ ਹੱਥ ਦੀ ਉਸ ਛੋਹ ਨੂੰ ਕਿਸੇ ਨਾਲ ਨਹੀਂ ਵੰਡ ਸਕੀ, ਕਿਸੇ ਨਾਲ ਸਾਂਝਾ ਨਹੀਂ ਕਰ ਸਕੀ। ਵਿਆਹ ਤੋਂ ਪਹਿਲਾਂ ਦਾਰਜੀ ਨਾਲ ਨਹੀਂ, ਵਿਆਹ ਤੋਂ ਬਾਅਦ ਪਤੀ ਨਾਲ ਨਹੀਂ, ਆਪਣੀ ਜਵਾਨ ਹੋ ਗਈ ਧੀ ਨਾਲ ਨਹੀਂ, ਆਪਣੇ 16 ਵਰ੍ਹਿਆਂ ਦੇ ਪੁੱਤ ਨਾਲ ਵੀ ਨਹੀਂ। ਮੈਨੂੰ ਲੱਗਦਾ 25 ਵਰ੍ਹੇ ਪਹਿਲਾਂ ਮੇਰੀ ਪਿੱਠ 'ਤੇ ਫਿਰਿਆ ਉਹ ਦਾਰਜੀ ਤੋਂ ਵੱਡੀ ਉਮਰ ਦੇ ਚਿੱਟੀ ਦਾੜ੍ਹੀ ਵਾਲੇ ਕਿਸੇ ਪੁਰਸ਼ ਦਾ ਹੱਥ ਨਹੀਂ, ਸਗੋਂ ਉਹ ਤਾਂ ਇੱਕ ਕੰਨਖਜੂਰਾ ਸੀ, ਜਿਹੜਾ ਉਸ ਪੁਰਸ਼ ਦੇ ਹੱਥੋਂ ਨਿਕਲ ਕੇ ਮੇਰੀ ਦੇਹ ਨਾਲ ਚਿੰਬੜ ਗਿਆ ਸੀ, ਜਿਸ ਨੇ ਆਪਣੇ ਤੇਜ਼ ਪੰਜੇ ਮੇਰੀ ਪਿੱਠ ਵਿੱਚ ਹੀ ਨਹੀਂ ਸਗੋਂ ਮੇਰੀ ਆਤਮਾ ਵਿੱਚ ਵੀ ਗੱਡ ਦਿੱਤੇ ਸਨ। ਪਰੰਤੂ ਜ਼ੋਰ ਲਾਇਆਂ ਵੀ ਮੈਂ 25 ਸਾਲਾਂ ਵਿੱਚ ਉਹਨਾਂ ਨੂੰ ਆਪਣੀ ਪਿੱਠ ਤੋਂ, ਆਪਣੀ ਆਤਮਾ ਤੋਂ ਨਹੀਂ ਲਾਹ ਸਕੀ, ਆਪਣੇ ਨਾਲੋਂ ਤੋੜ ਕੇ ਅੱਡ ਨਹੀਂ ਕਰ ਸਕੀ, ਉਹਨਾਂ ਤੋਂ ਵੱਖਰਾ ਨਹੀਂ ਹੋ ਸਕੀ, ਸਗੋਂ ਉਹਨਾਂ ਨੂੰ ਨਾਲ ਲਈ ਫਿਰ ਰਹੀ ਹਾਂ। ਉਸ ਕੰਨਖਜੂਰੇ ਦਾ ਜ਼ਹਿਰ ਮੇਰੀ ਦੇਹ ਵਿੱਚ ਜਜ਼ਬ ਹੁੰਦਾ ਰਿਹਾ, ਪਰ ਉਸ ਦੀ ਪੀੜ ਮੈਂ ਕਿਸੇ ਨਾਲ ਸਾਂਝੀ ਨਾ ਕਰ ਸਕੀ। ਤੇ ਅੱਜ ਪਿੰਕੀ ਦਾ ਆਫ਼ਿਸ ਵਿੱਚ ਨੌਕਰੀ ਦਾ ਪਹਿਲਾ ਦਿਨ ਸੀ, ਪਰ ਪਤਾ ਨਹੀਂ ਮੈਨੂੰ ਨੀਂਦ ਕਿਉਂ ਨਹੀਂ ਪੈ ਰਹੀ, ਕਿਉਂ ਬੇਚੈਨ ਹਾਂ ਮੈਂ, ਕਿਉਂ ਬੇਆਰਾਮੀ ਜਿਹੀ ਮਹਿਸੂਸ ਕਰ ਰਹੀ ਹਾਂ ਮੈਂ। ਮੇਰਾ ਪੁੱਤ, ਪਤੀ ਦੂਜੇ ਕਮਰੇ ਵਿੱਚ ਸੁੱਤੇ ਪਏ ਨੇ। ਮੇਰੇ ਕਮਰੇ 'ਚ ਘੁੱਪ ਹਨੇਰਾ ਫੈਲਿਆ ਹੋਇਆ ਹੈ। ਮੇਰੀਆਂ ਅੱਖਾਂ ਭਾਵੇਂ ਖੁੱਲ੍ਹੀਆਂ ਨੇ, ਪਰ ਮੈਨੂੰ ਤਾਂ ਕੁਝ ਵੀ ਨਹੀਂ ਦਿਖਦਾ। ਸ਼ਾਇਦ ਹਨੇਰਾ ਹੋਣ ਕਰਕੇ ਜਾਂ ਪਿੰਕੀ, 20 ਸਾਲਾਂ ਦੀ ਪਿੰਕੀ ਮੇਰੇ ਨਾਲ ਸੁੱਤੀ ਪਈ ਹੈ, ਬਿਲਕੁਲ ਚੈਨ 'ਚ, ਸੁੱਖ 'ਚ ਅਤੇ ਸਭ ਕਾਸੇ ਤੋਂ ਬੇਖ਼ਬਰ ਤੇ ਬੇਫ਼ਿਕਰ। ਅੱਜ ਸਵੇਰ ਤੋਂ ਹੀ ਉਹ ਬਹੁਤ ਖੁਸ਼ ਹੈ, ਚਾਅ ਜਿਹੇ ਨਾਲ ਭਰੀ ਹੋਈ ਹੈ, ਕਿਉਂਕਿ ਉਹਦੇ ਆਫ਼ਿਸ ਵਿੱਚ ਪਹਿਲੇ ਦਿਨ ਹੀ ਉਹਦੇ ਬੌਸ ਨੇ ਉਹਨੂੰ ਵਧੀਆ ਡਰਾਫਟਿੰਗ ਕਰਨ 'ਤੇ ਸ਼ਾਬਾਸ਼ ਜੋ ਦਿੱਤੀ ਹੈ, ਵਾਹ-ਵਾਹ ਜੋ ਕੀਤੀ ਹੈ ਉਸਦੀ। ਪਰ ਇੱਕ ਮੈਂ ਹਾਂ। ਮੇਰਾ ਮਨ ਕਰਦਾ ਮੈਂ ਜ਼ੋਰ-ਜ਼ੋਰ ਦੀ ਚੀਕ ਪਵਾਂ, ਸਾਰੇ ਘਰ ਨੂੰ ਸਿਰ 'ਤੇ ਚੱਕ ਲਵਾਂ। ਇਸ ਤਰ੍ਹਾਂ ਹੋਣ 'ਤੇ ਪਿੰਕੀ ਡਰ ਕੇ ਬਿਸਤਰ 'ਤੇ ਉੱਠ ਬੈਠੇ ਤੇ ਮੈਂ ਉਸਨੂੰ ਕਹਾਂ, ਬਚ ਕੇ ਰਹੀਂ ਧੀਏ ਇਸ ਪੁਰਸ਼ ਕੋਲੋਂ, ਦੇਖੀਂ ਚੰਦਰੀਏ ਕਿਤੇ ਇਹ ਚਿੱਟੀ ਦਾੜ੍ਹੀ ਵਾਲਾ ਤੇਰਾ ਬੌਸ, ਜਿਸ ਨੂੰ ਤੂੰ ਆਪਣੇ ਦਾਰਜੀ ਜਿਹਾ ਸਮਝਦੀ ਹੈਂ, ਤੇਰੀ ਦੇਹ 'ਤੇ ਕੰਨ ਖਜੂਰਾ ਨਾ ਛੱਡ ਦੇਵੇ ਅਤੇ ਫੇਰ ਤੂੰ ਵੀ ਸਾਰੀ ਉਮਰ ਮੇਰੇ ਵਾਂਗ। ਪਰ ਮੇਰੇ ਕੋਲੋਂ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ। ਬੱਸ ਮੈਂ ਤਾਂ ਅੱਖਾਂ ਖੋਲ੍ਹੀ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗਦੀ ਹਾਂ, ਜਦੋਂ ਚਾਰੇ ਪਾਸੇ ਚਾਨਣ ਹੀ ਚਾਨਣ ਫੈਲ ਜਾਵੇਗਾ ਅਤੇ ਮੈਂ ਇਹ ਗੱਲ ਆਪਣੀ ਜਵਾਨ ਹੋ ਚੱਲੀ ਧੀ ਨੂੰ ਆਖ ਉਸ ਪੁਰਸ਼ ਕੋਲੋਂ ਉਹਦਾ ਬਚਾਅ ਕਰ ਦੇਵਾਂਗੀ। Thank you. Please like, share and subscribe.